Hello, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਜਿਹੜਾ ਸਾਡਾ ਬਿਲਕੁਲ ਹੋ ਗਿਆ ਬਹੁਤ, ਭੱਜ ਭੱਜ ਕੇ ਆਈ ਕਰ ਗਈ ਸੀ ਸਲਿੱਪ। ਜਲਦੀ ਜਲਦੀ ਰੈਡੀ ਹੋਈ ਆ, ਮੈਂ ਕਿਹਾ ਚੱਲ ਕਰੀ ਥੋੜਾ ਜਿਹਾ ਬਲੌਗ ਹੈ ਜਿਹੜਾ ਆਪਾਂ ਕੰਟੀਨਿਊ ਕਰ ਦਈਏ ਤੇ ਬਾਕੀ ਆਪਾਂ ਆ ਕੇ ਸਟਾਰਟ ਕਰਾਂਗੇ, ਕਿਉਂਕਿ ਮੈਨੂੰ ਐਵੇਂ ਹੁੰਦਾ ਇੱਕ ਵਾਰੀ ਮੈਂ ਖਲਾਰਾ ਜਿਹਾ ਚੱਕ ਜਾ, ਕਿਉਂਕਿ ਖਾ ਪੀ ਕੇ ਦੇਖੋ ਐਵੇਂ ਥਾਂ ਥਾਂ ਤੇ ਸਾਰਾ ਕੁਛ ਸਿੱਟ ਦਿੰਦੇ ਨੇ। ਚਾਹ ਵਾਲਾ ਜੱਗ ਇੱਥੇ ਪਿਆ, ਬਾਟੀਆਂ ਪਈਆਂ। ਮੈਨੂੰ ਚੱਲ ਇੱਕ ਵਾਰ ਸਾਰਾ ਕੁਛ ਬਾਹਰ ਰੱਖ ਦਈਏ ਮੰਮੀ ਦੇ ਕੋਲੇ, ਮੁੜ ਕੇ ਫਿਰ ਉਹਨਾਂ ਨੂੰ ਸੌਖਾ ਹੋ ਜਾਂਦਾ, ਕਿਉਂਕਿ ਫਿਰ ਨਹੀਂ ਉਹਨਾਂ ਨੂੰ ਮਗਰ ਮਗਰ ਜਿਹੜੇ ਗੇੜੇ ਮਾਰਨੇ ਪੈਂਦੇ, ਯਾਨੀ ਕਿ ਭਾਂਡੇ ਵਗੈਰਾ ਚੱਕਣੇ ਪੈਂਦੇ ਆ। ਸਿੰਮੂ ਵਰਗੇ ਤਾਂ ਹੋ ਚਲੇ ਗਏ, ਖੜ ਗਏ ਸੜਕ ਤੇ ਜਾ ਕੇ, ਤੇ ਮੈਂ ਵੀ ਚੱਲੀ, ਉੱਥੇ ਜਾ ਕੇ ਬਣਾਉਣੇ ਆ ਬਲੌਗ। ਲੋ ਜੀ, ਭੈਣ ਵੀ ਆਪਣੀ ਆਉਂਦੀ ਪਈ ਆ। ਤੇ ਕੱਲ੍ਹ ਆ ਤੂੜੀ ਜਿਹੋ ਕੀਤੀ ਸੀ ਤੇ ਡੈਡੀ ਨੇ ਕਿਹਾ ਸੀ ਕਰ ਦਿਓ ਸਾਫ਼, ਤੇ ਮੈਂ ਭੁੱਲ ਹੀ ਗਈ ਸਾਫ਼ ਕਰਨੀ, ਸਾਰੇ ਖਲਾਰਾ ਪਿਆ ਪਿਆ। ਸਮਰੀਤ ਟਿਫਨ ਲੈ ਗਏ? ਆਉਂਦੀ ਹੈ ਭੈਣ? ਭੈਣ ਆਉਂਦੀ ਹੈ? ਹਾਏ ਹਾਏ, ਇੰਨਾ ਭੱਜੇ ਨੱਠੇ, ਮੂੰਗਫਲੀ ਤੇ ਜ਼ੋਰ ਦਿੱਤਾ। ਅਸੀਂ ਸਕੂਲੋਂ ਆ ਗਏ, ਮੰਮੀ ਮੈਂ ਵਿਹਲੀ ਨਹੀਂ ਹੋਈ।
ਡੰਗ ਡੰਗ ਮਾਰਦੀ ਉਹ ਜੱਟੇ ਡੰਗ।
ਅਸੀਂ ਸਕੂਲੋਂ ਆ ਗਏ, ਹਜੇ ਮੇਰੀ ਸੱਸ ਵਿਹਲੀ ਨਹੀਂ ਹੋਈ। ਭਾਈ ਇੰਨੀ ਭੁੱਖ ਲੱਗੀ ਪਈ ਹੈ, ਪਹਿਲਾਂ ਤਾਂ ਰੋਟੀਆਂ ਖਾਈਏ, ਰੋਟੀਆਂ।
ਉਹ ਮੇਰੀ ਡੰਗ ਡੰਗ ਮਾਰਦੀ, ਮੇਰੀ ਡੰਗ ਡੰਗ। ਮੰਮਾ ਜੀ, ਅੱਜ ਸਾਰਾ ਸਾਰਾ ਮੰਮਾ ਜੀ, ਦੱਸਾਂ ਅੱਜ ਮੇਰਾ ਕੀ ਮਿਸਟੇਕ ਸੀ ਪੇਪਰ ਦੇ ਵਿੱਚ?
ਅਸੀਂ ਖਾਧੀ ਨਹੀਂ ਅੱਜ ਰੋਟੀ। ਹੂੰ ਹਾਂ,
ਬਸ ਇੱਕ ਹੀ ਮਿਸਟੇਕ ਸੀ, ਉਹ ਵੀ ਮੰਮਾ ਦੱਸ ਕੇ ਚਲੋ। ਉਹ ਮੈਂ ਇੱਥੇ ਦਾ ਉਹ ਮੈਂ ਪਾਉਣਾ ਸੀ ਨਾ ਜਿੱਥੇ ਉੱਥੇ ਮੈਂ
ਪਹਿਲਾਂ ਰੈਸਟ ਰੋਸਟ ਕਰਤੀ ਹੈ, ਕੱਬਲ ਗੁੱਬਲ ਪਏ ਆ, ਰੈਸਟਾ ਰੋਸਟਾ ਕਰਕੇ ਫੇਰ ਉੱਠ ਕੇ ਬੋਕਰ ਚੱਕੀ ਹੈ।
ਜਦੋਂ ਆਪਾਂ ਆ ਗਏ,
ਹੂੰ
ਹਾਏ ਇਹ ਤਾਂ ਹੋ ਗਈ ਇਹ ਤਾਈ ਤਾਂ ਆਏਗਾ ਵੀ, ਹਾਏ ਇਹ ਤਾਂ ਆਏ ਕਹੂਗੀ ਫਿਰ ਵੀ ਪਈ ਆ ਆਰਾਮ ਨਾਲ।
ਹੂੰ ਹੂੰ ਹਾਏ
ਕੀ ਕਹੀ ਜਾਂਦੀ? ਤਾਈ ਤਾਂ ਵਾਕਰ ਚੱਕ ਲਈ।
ਹਾਏ, ਦੇਖੋ ਭਾਈ, ਅੱਜ ਕੱਲ ਦੇ ਜਿਹੜੇ ਜਵਾਕ ਨੇ ਇਹਦੇ ਸ਼ੈਤਾਨ ਹੈ, ਇਹ ਐਂ ਕਹਿੰਦੀ ਹੈ ਵੀ ਮੰਮੀ ਨੂੰ ਕਿਹੜਾ ਪਤਾ ਸੀ ਵੀ ਮੈਂ ਆਉਣਾ। ਸੱਸ ਤਾਂ ਕੁਦਰਤੀ ਚਲਾ ਬੈਣ ਆਪਣੀ ਆਉਂਦੀ ਸੀਗੀ, ਅਸੀਂ ਕਿ ਚੱਲ ਬਾਗ ਹੀ ਜਾਂਦੇ ਹਾਂ ਅਸੀਂ ਵੀ। ਤੇ ਕੱਲ ਨੂੰ ਤਾਂ ਸੋਨੂੰ ਛੁੱਟੀ, ਅਸੀਂ ਤਾਂ ਜਾਣਾ ਹੀ ਆ।
ਮੰਮਾ, ਮੈਂ ਜਾਣਾ ਸੀਗਾ ਘਰ ਸਕੂਲ।
ਕਿੱਥੇ ਜਾਣਾ? ਪੜੋ, ਆਦਾ ਟੈਸਟ ਕਰੋ ਯਾਦ।
ਮੰਮਾ, ਸਕੂਲ ਵੀ ਤਾਂ ਪੜ੍ਹ ਲੂੰਗੀ ਕੋਈ ਨਾ।
ਕੱਲ ਨੂੰ ਸਸਤਾ ਮੋਟਰਸਾਈਕਲਾਂ ਤੇ ਜਾਵਾਂਗੇ ਡਿੱਗਦੇ ਟਾਈਮ ਦੇ।
ਚਲੋ ਪਹਿਲਾਂ ਤਾਂ ਫੁਲਕਾ ਖਾਈਏ, ਫੇਰ ਹੀ ਉਹ ਕਰਾਂਗੇ। ਪਹਿਲਾਂ ਤੁਸੀਂ ਆਪਦੀ ਯੂਨੀਫਾਰਮ ਉਹ ਕਰੋ, ਚੇਂਜ ਕਰੋ ਕਰਾ।
ਖਵਾਈ ਨੀ ਮੰਮਾ ਨੇ ਰੋਟੀ, ਦੇਖ ਲਓ ਭਾਈ।
ਦੇਖ ਲਓ ਭਾਈ।
ਦੇਖ ਲਓ ਸਬਸਕ੍ਰਾਈਬਰ, ਮੰਮਾ ਨੇ ਨਾ ਰੋਟੀ ਨਹੀਂ ਖਵਾਈ। ਦੇ- ਇਹ ਨਾ ਇਹ ਦੇਖੋ, ਕਮੈਂਟ ਸ਼ੁਰੂ ਕਰਿਆ, ਕਿਉਂ ਨਹੀਂ ਜਵਾਕ ਨੂੰ ਰੋਟੀ ਖਵਾਈ?
ਹਾਂ, ਮੈਨੂੰ ਇਹ ਸੀ ਕਿ ਵੀ ਆਪਾਂ ਰੋਕ ਕੇ ਖਾ ਲਾਂਗੇ ਜਦੋਂ ਛੁੱਟੀ ਹੋਊਗੀ। ਲਓ ਜੀ, ਅੱਜ ਆਪਾਂ ਇੱਕ ਵਜੇ ਨੂੰ ਘਰੇ ਆ ਗਏ ਆ। ਉਹ ਦੇਖ ਗਾਂ ਸਾਰਿਆਂ ਨੂੰ ਦੇਖ ਦੇਖ ਕੇ ਇਹਨੂੰ ਐਂ ਹੁੰਦਾ ਅੱਜ ਸਾਰੇ ਦਿਸਣ ਲੱਗ ਗਏ, ਛੇਤੀ ਛੇਤੀ ਲੇਟੀ ਆ ਗਈ। ਲਓ ਜੀ, ਸਬਜ਼ੀ ਕਰ ਲਈ ਗਰਮ ਤੇ ਕਰੋ ਪਰੌਂਠਿਆਂ ਤੇ ਧਰ ਲਈ। ਹੁਣ ਸਾਰੇ ਸਾਰੇ ਪਰੌਂਠੇ ਤੇ ਨਵਾਂ ਮਤੀਆਂ ਦੀ ਇਕੱਠੀ ਹੁੰਦੀ ਹੈ ਰੋਟੀ, ਧਰ ਲਈ ਤਵੇ ਤੇ। ਲਓ ਜੀ, ਲੱਸੀ ਨਾਲ ਹੁਣ ਰੋਟੀ ਖਾਏਂਗੇ ਬੇਟਾ ਜੀ, ਉਮਾ ਜੀ।
ਰੋਟੀ ਲਾ ਵੀ ਦੇ ਮੰਮਾ ਹੁਣ ਰੋਟੀ ਲਾ ਵੀ ਦੇ ਹੁਣ ਜੀ।
ਹਾਂਜੀ।
ਹੋ ਗਈ ਕਹਿਣ?
ਹੋ ਗਈ ਕਾਇਮ। ਤੇ ਕੋਟ ਲਾਤਾ।
ਮੰਮਾ।
ਹਾਂਜੀ।
ਬੀਬੀ ਤਾਂ ਹੋ ਗਈ ਕਹਿਣ।
ਕਾਇਮ ਹੈ।
ਹੂੰ।
ਕਾਇਮ ਹੀ ਚਾਹੀਦੀ ਹੈ।
ਮੰਮਾ ਕੀ ਬਣਾਉਂਦੇ ਆ?
ਅੱਜ ਥੋੜਾ ਜਿਹਾ ਆਪਾਂ ਜਲਦੀ ਆ ਗਏ ਸੀ ਸਕੂਲੋਂ, ਮੈਂ ਕਾਪੀਆਂ ਚੱਕ ਲਈ ਸੀ ਨਾਲ।
ਦਿਖਾਓ।
ਮੈਂ ਕਿਹਾ
ਅੰਬ ਛਤਰੀ।
ਅਮਰੇਲਾ ਉਰੀ ਬਣ ਗਈ ਤੇ
ਮੈਨੂੰ ਬਣਾ ਦਿੰਦਾ, ਮੈਂ ਕਹਿ ਦੂੰਗੀ।
ਆਏ ਤਾਂ ਮੈਨੂੰ ਬਣਾਉਣੀ ਆਉਂਦੀ ਹੈ, ਕਲਰਾਂ ਨਾਲ ਹੋਰ ਹੀ ਬਣ ਗਈ। ਬੱਚਿਆਂ ਦਾ ਛੁੱਟੀਆਂ ਵਾਲਾ ਵਰਕ ਪਾਉਂਦੇ।
ਹੂੰ। ਮੰਮਾ, ਸਾਡੇ ਤਾਂ ਪਾਉਂਦੇ ਹੀ ਨਹੀਂ ਹਜੇ।
ਤੁਸੀਂ ਵੱਡੇ ਹੋ, ਤੁਹਾਡੇ ਤਾਂ ਡਾਇਰੀ ਤੇ ਲਿਖਾ ਦੇਣਗੇ, ਸਾਡੇ ਬੱਚੇ ਛੋਟੇ ਆ।
ਤੇ ਮੰਮਾ ਯਾਰ, ਸਾਨੂੰ ਤਾਂ ਵੱਡੀ ਛੀਟ ਦੇਣਗੇ।
ਹਾਂਜੀ। ਤੁਸੀਂ ਤਾਂ ਨੋਟਬੁੱਕਸ ਤੇ ਉਹ ਕਰਨਾ ਹੈ, ਕੰਮ ਕਰਨਾ ਗਾ।
ਤੇਲ ਲਾ ਯਾਰ ਸਿਰ ਜੇ ਤੇ।
ਮੈਂ ਲਾ ਦਿੰਦੀ ਆ।
ਲਾ।
ਲਿਆ ਮੰਮੀ ਪਲੰਗ ਸੌ ਕੇ ਲਾ ਦੇ ਪਾਪਾ, ਲਾ ਦਾ।
ਲਾ ਤੇ।
ਠੀਕ ਆ, ਬਸ ਕਰ।
ਸਮਰੀਤ ਨਾਲ ਸਿਆਣੀ ਹੈ।
ਆ ਕੰਮ ਵੀ ਕਰਦੀ ਆ ਮੈਡਮ ਜੀ, ਦੇਖ ਲਓ, ਕੰਮ ਨਹੀਂ ਕਰਦੀ ਜਮਾ ਵੀ। ਜਦਨਾ ਮਸਲੇ ਵਾਲੀ ਵਾਲੀ ਤੇਰੀ ਲਾਈ ਜਾਂਦੀ ਆ। ਪਾਪਾ ਫੜ ਲਾ, ਤੂੰ ਆਪ ਲਾ। ਦੇਖੀ, ਭੂਤ ਬਣਾਤਾ ਪਾਪੇ ਨੂੰ ਤਾਂ। ਹਾਂ।
ਮੱਖੀਆਂ।
ਹਾਂ, ਦਾਦੂ ਜੀ ਟਿਊਸ਼ਨ ਛੱਡ ਆਉਂਗੇ।
ਟਾਂਗਰਾ ਫੜ ਕੇ। ਲਓ ਜੀ, ਟਾਈਮ ਹੋ ਗਿਆ ਚਾਰ ਦਾ ਤੇ ਆਪਾਂ ਬੰਨੀਏ ਪਸ਼ੂ। ਬੱਚੇ ਦੇਖੋ ਤੰਗੜ ਆਉਣ ਤੇ ਹੋਏ ਆ। ਦੋ ਤਿੰਨ ਨੋਟਬੁੱਕਸ ਦੇ ਉੱਤੇ ਪਾਤਾ ਆਪਾਂ ਵਰਕ। ਪਹਿਲਾਂ ਮਾਤਾ ਲਾਹਾ ਲੈ ਲੈਂਦੀ, ਇਹਨੂੰ ਐ ਹੋ ਗਿਆ ਵੀ ਅੱਜ ਸਤੀਹਾਂ ਆ ਗਈ। ਫਿਰ ਸ਼ਰਟ ਕੱਟੀ ਵੀ ਸੂਟ ਹੀ ਨਹੀਂ ਲੋਟ ਆਉਂਦੇ ਸਾਡੀ ਮਾਤਾ ਦੇ ਇੰਨੇ ਕੁ ਜ਼ਿਆਦੇ। ਡੇਲੀ ਬਦਲਵਾਂ ਹੀ ਪਾਉਣਾ ਹੁੰਦਾ ਕਹਿੰਦੀ, ਫਿਰ ਨਿੱਤ ਨਵਾਂ ਸਿਉਂ ਸਿਉਂ ਕੇ ਪਾਉਂਦੀ ਹੈਗੀ। ਹੁਣ ਆਹ ਵੈਲਵਟ ਦਾ ਪੀਸ ਪਿਆ ਸੀ ਤੇ ਬਾਟਮ ਸੀਗੀ ਤੇ ਹੁਣ ਇਹਦੀ ਸ਼ਰਟ ਹੈ ਜਿਹੜੀ ਸਟਿਚ ਕਰਨ ਲੱਗੇ, ਪਹਿਲਾਂ ਕੱਟਤੀ ਸੀ। ਹੁਣ ਆਪਾਂ ਚੱਲਦੇ ਆਂ, ਪਸ਼ੂ ਬੰਨ੍ਹਦੇ, ਉਧਰੋਂ ਛੱਡ ਦੇਣਗੇ ਤੇ ਬੰਨ੍ਹ ਦਈਏ, ਫਿਰ ਭਾਂਡੇ ਵਗੈਰਾ ਮਾਂਜਦੇ ਆ, ਫਿਰ ਕਰਦੇ ਆ ਕੰਮ ਕਾਰ। ਥੋੜੇ ਟਾਈਮ ਤੱਕ ਆਪਾਂ ਕਰਦੇ ਆ ਬਲੌਗ ਨੂੰ ਕੰਟੀਨਿਊ। ਤੇ ਬਾਕੀ ਭੈਣਾਂ ਨੇ ਅੱਜ ਬਹੁਤ ਸੋਹਣੇ ਸੋਹਣੇ ਮੈਸੇਜ ਆ ਰਹੇ ਆ, ਕਮੈਂਟ ਆਈ ਜਾਂਦੇ ਨੇ, ਸਾਰਿਆਂ ਨੇ ਬਹੁਤ ਵਧੀਆ ਯਾਨੀ ਕਿ ਕੰਗ੍ਰੈਚੁਲੇਸ਼ਨ ਕਿਹਾ। Thank you so ਮੱਚ ਹਨਾ, ਤੁਹਾਡੇ ਕਰਕੇ ਹੀ ਆਪਾਂ ਇੱਥੋਂ ਤੱਕ ਆਏ ਹਾਂ। ਇਦਾਂ ਹੀ ਬਸ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਆਪਾਂ ਗਰੋ ਕਰਦੇ ਜਾਵਾਂਗੇ। ਪਹਿਲਾਂ ਕੀ ਕਹਿੰਦੇ ਸੀ ਛੁੱਟੀ ਬਾਰੇ? ਹੂੰ ਹੂੰ ਗੋਹਾ ਸੁੱਟੀ ਜਾਂਦੇ ਉੱਤੇ ਵੀ ਛੁੱਟੀ ਪੁੱਛਦੇ ਸੀ
ਕਦੋਂ?
ਬੀਬੀ ਪਹਿਲਾਂ ਮੈਨੂੰ ਕਰੀ ਜਾਂਦੀ ਤੈਨੂੰ ਛੁੱਟੀ ਆ ਗਈ। ਲਓ ਜੀ, ਹੁਣ ਨਾ ਇੱਧਰ
ਤੇਰੇ ਪੈਰਾਂ ਨੂੰ ਕਿਹੜਾ ਸ਼ੱਕਰ ਲੱਗਿਆ? ਤੇਰੇ ਪੈਰਾਂ ਨੂੰ ਵੀ ਗੋਹੇ ਲੱਗਿਆ।
ਮੇਰੇ ਭੈਣ ਦਾ ਆਪ ਗੋਹਾ ਲੱਗਿਆ ਮੇਰੇ ਪਸ਼ੂ ਬੰਨ ਕੇ ਪਏ।
ਆਹ ਤਾਂ ਇੰਨਾ ਨੀਵਾਂ ਕਰਾਤਾ ਤੂੰ, ਇੰਨਾ ਨੀਵਾਂ ਚਾਨਣ ਕਿਵੇਂ ਹੋਊ?
ਹੋਰ
ਹੂੰ ਚੱਲ ਤਾਂ ਕੋਈ ਡੱਕਾ ਜਾਂ ਤੇਰੇ ਉੱਤੇ ਟੰਗ ਦਿੰਦੇ ਇੱਥੋਂ।
ਨਹੀਂ ਲੱਗਿਆ, ਆਏ ਤਾਂ ਸੋਚਿਆ ਹੀ ਨਹੀਂ ਕਮਲੀ ਨੇ ਵੀ ਇੱਥੇ ਚਾਨਣ ਕਿਵੇਂ ਹੋਊਗਾ। ਉਹ ਬਸ ਓਏ, ਤੂੰ ਕੀ ਕਰਨਾ ਪੌੜੀ ਤੇ ਚੜ ਕੇ, ਟਿਕਿਆ ਰਹਿ, ਟਿਕਿਆ ਰਹਿ। ਹੁਣ ਆਪਾਂ ਪਸ਼ੂ ਨਾ ਵਿਚਾਰੀਆਂ ਅੱਧੀਆਂ ਆ ਬੱਛੀਆਂ ਜੀ ਇੱਧਰ ਬੰਨਿਆ ਕਰਾਂਗੇ, ਕਿਉਂਕਿ ਉੱਥੇ ਠੰਡ ਆ ਹਨਾ, ਉੱਥੇ ਹਵਾ ਪੈਂਦੀ ਹੈ ਪਸ਼ੂਆਂ ਨੂੰ। ਪੱਕਾ ਜਾਂ ਤੇ ਇੱਥੇ ਤੂੜੀ ਵਾਲੇ ਚ ਫਿਰ ਵੀ ਕੱਚਾ ਥਾਂ ਤੇ ਨਿੱਘਾ ਹੁੰਦਾ ਵਧੀਆ।
ਤਾਂ ਹੀ ਤਾਂ ਇੱਧਰ ਆਹ ਵੱਲ ਵੀ ਉੱਧਰ ਕਰਨਾ
ਹੋਰ ਕਿਹਨੂੰ ਕੋਈ ਨਹੀਂ ਫਿਰ ਨਹੀਂ ਆਏ ਨਹੀਂ ਕੁਛ ਹੁੰਦਾ। ਹੁਣ ਅੱਧੇ ਪਸ਼ੂ ਉਧਰ ਤੇ ਅੱਧੇ ਇੱਧਰ, ਇੱਕ ਦਿਨ ਦੀ ਬੱਦਲਬਾਈ ਨੇ ਤੇ ਹਵਾ ਨੇ ਜਿਹੜੇ ਠੰਡ ਕਰਤੀ ਹੈ।
ਲਿਆ
ਮੈਂ ਐਵੇਂ ਘੋੜੀ ਨੂੰ ਫੜੀ ਖੜੀ ਆ, ਤੁਸੀਂ ਤਾਂ ਇੱਧਰ ਫਿਰਦੇ ਹੋ। ਇੱਕ ਦਿਨ ਨਾਲ ਹੀ ਜਿਹੜੀ ਠੰਡ ਹੁਣ ਪੂਰੀ ਹੋ ਗਈ ਹੈ, ਹਵਾ ਚੱਲਦੀ ਠੰਡੀ ਠੰਡੀ, ਜਿਵੇਂ ਹੁਣ ਐਵੇਂ ਲੱਗਦਾ ਵੀ ਕੋਟ ਕੋਟੀਆਂ ਪਾ ਲਏ ਗਏ ਇਸ ਵੇਲੇ ਹੈ।
ਲੈ ਉਧਰ ਲਾਇਓ ਚੱਲ ਕੇ ਪਲੱਗ, ਮੈਂ ਤੁਹਾਨੂੰ ਦੱਸਾਂ। ਪਲੱਗ ਲਾ ਗਿਆ।
ਲਾਉਣੀ ਇੱਕ ਮਿੰਟ ਮੈਂ। ਲੋ ਜੀ, ਹੁਣ ਆਪਾਂ ਇਹਨਾਂ ਦੀਆਂ ਲਾਈਟਾਂ ਲੂਟਾਂ ਦਾ ਪ੍ਰਬੰਧ ਕਰਦੇ ਪਏ ਸੀ, ਕਿਉਂਕਿ ਇਸ ਜਗ੍ਹਾ ਤੇ ਨਾ ਜਿਵੇਂ ਕੋਈ ਟਰੱਕ ਟਰਾਲੀ ਹਜੇ ਸੰਦ ਖੜ ਸਕਦੇ ਆ ਤੇ ਪਸ਼ੂਆਂ ਨੂੰ ਵਿਚਾਰਿਆਂ ਨੂੰ ਠੰਡ ਲੱਗਦੀ ਹੈ।
ਚੱਲ ਪਿਆ, ਠੀਕ ਹੈ। ਇੱਥੋਂ ਆਪਾਂ ਕਰਕੇ ਵਧੀਆ ਸਾਫ਼ ਧੋ ਦਾਂਗੇ ਇੱਥੋਂ ਪੱਲੀਆਂ ਲਾ ਕੇ। ਇੱਧਰ ਇਹੀ ਪੱਲੀਆਂ ਇੱਧਰ ਪੈ ਜਾਣਗੀਆਂ, ਆਓ ਵਾਲੀਆਂ ਪੱਲੀਆਂ।
ਕਿਹੜੀਆਂ? ਉਹ ਬੱਲੀਆਂ ਨਹੀਂ ਲਾਉਂਦੇ ਉੱਥੇ ਤਾਂ ਬੰਨੇ ਹੀ ਕਰਾਂਗੇ ਪਸ਼ੂ। ਇੱਧਰਲਾ ਜਿਹੜਾ ਮੇਰੀ ਗੱਲ ਤਾਂ ਸੁਣੋ, ਜਿਹੜਾ ਆਹ ਆ ਗਿਆ ਇੱਧਰਲਾ, ਇਹ ਚ ਜਾਂ ਤਾਂ ਕਾਰ ਲਾ ਲਿਆ ਕਰਾਂਗੇ ਜਾਂ ਟਰੈਕਟਰ ਲਾ ਲਿਆ ਕਰਾਂਗੇ, ਠੀਕ ਹੈ।
ਉੱਥੇ ਪਸ਼ੂ ਬੰਨਿਆ ਕਰੋਗੇ? ਹਾਂ ਹਾਂ ਹੂੰ
ਉਹਦੇ ਚ ਟਰਾਲੀ ਲੱਗ ਗਈ, ਇਹਦੇ ਚ ਟਰੈਕਟਰ ਲਾਤਾ, ਠੀਕ ਹੈ। ਮੇਰੀ ਗੱਲ ਤਾਂ ਸੁਣੋ, ਇਹਦੇ ਚ ਟਰੈਕਟਰ ਲੱਗ ਜੂ ਉਹਦੇ ਚ, ਠੀਕ ਹੈ, ਉਹਦੇ ਚ ਟਰਾਲੀ ਲੱਗ ਜੂ, ਬਹੁਤ ਕਾਰ ਉੱਥੇ ਲੱਗ ਜਾ ਕਰੂ।
ਹੂੰ ਹਾਂ ਹੂੰ
ਤੇ ਇੱਥੇ ਦੋ ਗਈਆਂ ਇੱਥੇ ਵਜਾ ਕਰਨਗੀਆਂ, ਬਾਕੀ ਉੱਥੇ ਖੜੀਆਂ ਰਿਹਾ ਕਰਨਗੀਆਂ।
ਉਹ ਤਾਂ ਠੰਡ ਹੈ ਵਿਚਾਰੀਆਂ ਨੂੰ।
ਕੋਈ ਕਾਹਦੇ ਨਾਲ ਠੰਡਾ ਜਦੋਂ ਤਰਪਾਲਾਂ ਪੈ ਗਈਆਂ ਤਾਂ ਨਿੱਘਾ ਇੰਨਾ ਹੁੰਦਾ ਤੜਕੇ। ਜਿਹੜਾ ਇੱਧਰ ਥਾਂ ਰਹਿ ਗਿਆ ਉੱਥੇ ਵੀ ਪੱਲੀ ਪਾਉਣੀ ਅੱਜ,
ਹਾਂ, ਜਾਂ ਤਾਂ ਫਿਰ ਉਧਰ ਵੀ ਪੱਲੀ ਪਾਓ।
ਉਹ ਉੱਥੇ ਪੱਲੀ ਪਾ ਦਿਆਂਗੇ ਬਸ, ਉਹ ਟੰਗ ਦਿਆ ਕਰਾਂਗੇ ਪੱਲੀ ਪਰੇ ਨੂੰ।
ਉੱਥੇ ਊਂ ਵਧੀਆ ਸੀ, ਆਹ ਕੋਈ ਸੰਦ ਸਦੇੜੇ ਖੜ ਜਾਂਦੇ।
ਉੱਥੇ ਨਹੀਂ ਕੋਈ ਖੜਦਾ ਜੀ।
ਖੜਦੇ ਕਾਹਤੋਂ ਨਹੀਂ ਤੁਸੀਂ? ਬਸ ਆਪਦੇ ਮਨ ਬਣਾ ਲਿਆ ਤੁਸੀਂ ਆਪਦਾ।
ਓਏ ਰਮਣ ਮੇਰੀ ਗੱਲ ਸੁਣੋ, ਉੱਥੇ ਪਤਾ ਕੀ ਆ, ਉੱਥੇ ਧੋਤੀ ਜਾਂਦੀ ਆ ਫਰਸ਼,
ਹਾਂ, ਚਾਚਾ ਚਾਚਾ ਉੱਥੇ ਬੈਠਾ ਅੰਗੂਰੇ ਭਰੀ ਜਾਂਦਾ, ਹਾਂ ਹਾਂ ਕਰੀ ਜਾਂਦਾ ਚਾਚਾ। ਚਾਚੇ ਨੂੰ ਬਾਹਲੀ ਆਦਤ ਹੈ ਇਹਦੀ ਗੱਲ ਚ ਅੰਗੂਰਾ ਭਰਨ ਦੀ।
ਉੱਥੇ ਫਰਸ਼ ਧੋਤੀ ਧਾਤੀ ਜਾਂਦੀ ਆ ਨਾਲੇ।
ਇਹ ਤਾਂ ਹੈਗਾ, ਫਰਸ਼ ਤਾਂ ਧੋਤੀ ਜਾਂਦੇ ਆ।
ਹਾਂ ਤਾਂ ਕਰਕੇ ਆ ਵੀ ਇੱਧਰ ਇੱਥੇ ਫੇਰ ਆਹ ਇਹਨਾਂ ਦਾ ਬਾਥਰੂਮ ਬਾਹਰ ਆ ਜਾ ਕਰੂਗਾ, ਉੱਥੇ ਵਧੀਆ ਰਹਿੰਦਾ ਸਾਫ।
ਮੈਂ ਤਾਂ ਆਪਦੀ ਸਕੀਮ ਬਣਾਈ ਜਾਂਦੀ ਸੀ, ਮੈਂ ਕਿਹਾ ਇੱਥੋਂ ਧੋ ਕੇ ਤੇ ਟਰੈਕਟਰ ਵਗੈਰਾ ਖੜਾ ਦਾਂਗੇ।
ਨਾ ਨਾ ਬਸ ਆਹ ਧੋ ਦਿਆਂਗੇ ਇੱਧਰਲਾ, ਇਹ ਚ ਮਾਰ ਕੇ ਪਾਣੀ ਤੇ ਇੱਥੇ ਟਰੈਕਟਰ ਲੱਗ ਜਾ ਕਰੂਗਾ ਵਧੀਆ।
ਓਕੇ, ਚਲੋ ਜੀ, ਕੱਢੀਏ ਧਾਰਾਂ। ਅੱਜ ਨਾ ਸਾਡੇ ਸੁਬਾਹ ਵਾਲੇ ਭਾਂਡੇ ਪਏ ਆ ਮਾਂਜਣ ਵਾਲੇ।
ਹੈ
ਮੈਂ ਕਿਹਾ ਤੁਸੀਂ ਕੀ ਕਹਿੰਦੇ ਸੀ ਕਿ ਤੈਨੂੰ ਛੁੱਟੀ, ਮੈਨੂੰ ਨਹੀਂ ਛੁੱਟੀ, ਬੱਚਿਆਂ ਨੂੰ ਛੁੱਟੀ ਆ।
ਆਹੋ, ਮੈਂ ਮੈਂ ਤੈਨੂੰ ਪੁੱਛਦੀ, ਮੈਂ ਸਵੇਰੇ ਛੁੱਟੀ, ਮੈਂ ਦਵਾਈ ਲੈਣ ਜਾਣਾ ਸਵੇਰੇ।
ਦਵਾਈ ਸ਼ਾਮ ਨੂੰ ਲੈਣ ਚੱਲਾਂਗੇ, ਆ ਜਾਂਗੇ ਢਾਈ ਵਜੇ ਨੂੰ।
ਆਹੋ।
ਬਸ ਆ ਕੇ ਕੱਪੜੇ ਧੋ ਦੂੰਗੀ ਮੈਂ, ਪੋਚੇ ਪੂਚੇ ਅੱਜ ਲਾ ਕੇ ਰੱਖ ਦੂੰਗੀ। ਅੱਜ ਲਾ ਦੂੰ ਜਾਂ ਸੁਬਾਹ ਲਾ ਦੂੰਗੀ ਪੋਚੇ ਤਾਂ, ਕਿਉਂਕਿ ਤੜਕੇ ਥੋੜਾ ਜਿਹਾ ਲੇਟ ਹੀ ਜਾਵਾਂਗੇ ਨਾ।
ਆਹੋ, ਤੜਕੇ ਲਾ।
ਜੇ ਤਾਂ ਵੈਨ ਆਈ ਫੇਰ ਤਾਂ ਜਾਵਾਂਗੇ ਪਹਿਲਾਂ, ਜੇ ਛੱਡ ਕੇ ਆਏ ਫਿਰ ਦਸ ਕੁ ਮਿੰਟ ਲੇਟ ਜਾਵਾਂਗੇ।
ਉਹੀ ਛੱਟੀ ਜੀ ਵੱਡੀ ਸਾਰੀ ਗੋਲੀ ਜੀ
ਲਓ ਜੀ, ਟਾਈਮ ਹੋ ਗਿਆ ਪੰਜ ਦਾ ਤੇ ਆਪਾਂ ਕੱਢਣ ਲੱਗੇ ਧਾਰਾਂ। ਭਾਂਡੇ ਵਗੈਰਾ ਮਾਂਜਦੇ ਸੀਗੇ। ਭਾਂਡੇ ਪਤਾ ਕਿਉਂ ਪਏ ਸੀ ਅੱਜ ਸੁਬਾਹ ਵਾਲੇ? ਜਦੋਂ ਅਸੀਂ ਸਕੂਲੋਂ ਆ ਗਏ ਫਿਰ, ਕਿਉਂਕਿ ਮੰਮੀ ਨੇ ਸਰਫ ਵਗੈਰਾ 'ਚ ਹੱਥ ਪਾਉਣਾ ਨਹੀਂ ਹੁੰਦਾ ਗਾ ਤੇ ਮੰਮੀ ਦਸਤਾਨੇ ਵਗੈਰਾ ਪਾ ਕੇ ਹੀ ਭਾਂਡੇ ਮਾਂਜਦੇ ਹੁੰਦੇ ਆ। ਤੇ ਅੱਜ ਜਦੋਂ ਸਾਨੂੰ ਉਤਰਦਿਆਂ ਨੂੰ ਦੇਖ ਲਿਆ, ਮੰਮੀ ਕਹਿੰਦੀ ਚੱਲ ਮਾਂਜ ਲਈ ਭਾਂਡੇ। ਮੈਂ ਕਿਹਾ ਛੱਡ ਦੇ ਹੁਣ, ਤੂੰ ਵੀ ਮਾਰ ਦੇ ਬੱਠਲ ਮੂਧਾ, ਤੇ ਹੁਣ ਮੈਂ ਵੀ ਚਾਰ ਵਜੇ ਮਾਂਜੂਗੀ। ਮੈਂ ਕਿਹਾ ਚੱਲ ਅੱਜ ਆਏ ਆ, ਧੁੱਪ ਪਈ ਆ ਵਧੀਆ, ਘੰਟਾ ਘੜੀ ਰੈਸਟ ਕਰਦੇ ਆ। ਫਿਰ ਤੋਂ ਬਾਅਦ ਬਸ ਫਿਰ ਮੈਂ ਕਲਿੱਪਸ ਜਿਵੇਂ ਲਈਆਂ ਸੀਗੀਆਂ, ਵਰਕ ਵਗੈਰਾ ਪਾਉਣ ਲੱਗ ਗਏ। ਹੁਣ ਧਾਰਾਂ ਕੱਢਦੇ ਆ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਚੱਲ ਅੱਜ ਘਰੇ ਆਏ ਤੁਸੀਂ ਧਾਰ ਕੱਢ ਦੋ ਹਨਾ। ਇਹ ਕਹਿੰਦੇ ਲਾਹਾ ਹਰ ਵਕਤ।
ਲਾ ਹੀ ਦਿੰਦੇ ਆ ਹੋਰ ਕੀ।
ਹਾਂ ਵੀ ਅੱਜ ਮੈਂ ਘਰੇ ਆ ਤਾਂ ਮੈਨੂੰ ਧਾਰ ਕੱਢਣ ਲੈਣ ਦਿਓ। ਕੱਢ, ਮੈਂ ਕਿਹਾ ਕਿ ਕੱਢੋ ਇਹ ਆਪਦੀ ਆਪ ਤਾਂ ਕਿੱਥੋਂ। ਚਲੋ ਆਪਾਂ ਦੋਨਾਂ ਦੋਨਾਂ ਗਾਈਆਂ ਦੀਆਂ ਧਾਰਾਂ ਕੱਢਦੇ ਆ ਤੇ ਸਾਡੀ ਗੁੱਡੀ ਗੁੱਡੀ ਰੈਸਟ ਤੇ।
ਧੁੱਪ ਕਿੱਡੀ ਸੋਹਣੀ ਲੱਗਦੀ ਹੁਣ ਤਾਂ, ਮਿੰਟ 'ਚ ਦਿਨ ਜਾਂਦਾ। ਤਿੰਨ ਵਜੇ ਤੋਂ ਬਾਅਦ ਤਾਂ। ਚਾਚਾ ਵਿਚਾਰਾ ਲੱਗਿਆ ਹੋਇਆ ਇਕੱਲਾ ਟਰਾਲੀ ਭਰਨ ਤੇ। ਅੱਜ ਸਾਰੀ ਫੈਮਿਲੀ ਘਰੇ ਆ, ਜਾਣੀ ਕਿ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗੇ ਹੋਏ ਆ। ਕਿਵੇਂ? ਕਿਹੜਾ? ਕੋਈ ਗੱਲ ਨਹੀਂ, ਰੱਖ ਦਾਂਗੇ। ਤੇ ਅੱਜ ਜਾਣੀ ਕਿ ਆ ਗਏ ਸੀਗੇ ਚਾਰ ਪੰਜ ਵਜੇ ਸਾਰੇ, ਜਾਣੀ ਕਿ ਅੱਜ ਘਰ ਹੀ ਆ ਸਾਰੇ ਆਪਦੇ ਕੰਮਾਂ ਕਾਰਾਂ ਤੇ। ਇਹਨਾਂ ਨੇ ਪਹਿਲਾਂ ਉਧਰ ਰੂਮ ਸਮਾਰਿਆ ਪਸ਼ੂਆਂ ਵਾਲਾ ਤੇ ਆਪਣੇ ਕੰਮਾਂ ਕਾਰਾਂ ਤੇ ਅੱਜ ਸਾਰੇ ਲੱਗੇ ਹੋਏ ਆ। ਨਹੀਂ ਘਰੇ ਕੋਈ ਨਹੀਂ ਹੁੰਦਾ, ਬਸ ਮੈਂ ਤੇ ਮੰਮੀ ਤੁਰੇ ਫਿਰਦੇ, ਬੀਬੀ ਬੈਠੇ ਹੁੰਦੇ ਆ। ਹੁਣ ਤਾਂ ਬੀਬੀ ਕਾਇਮ ਨੇ ਅੱਗੇ ਨਾਲੋਂ, ਹੁਣ ਤਾਂ ਸਬਜ਼ੀ ਵਗੈਰਾ ਕੱਟਣ ਕੁੱਟਣ ਲੱਗ ਗਏ। ਪਹਿਲਾਂ ਤਾਂ ਉਵੇਂ ਕੱਟੀ ਜੀ ਸੀਗੀ, ਬਸ ਪਏ ਜਿਹੇ ਰਹਿੰਦੇ ਹੁੰਦੇ ਸੀ। ਅੱਜ ਜਿਵੇਂ ਕਿ ਨਵੂ ਕਲਿੱਪ ਲੈ ਕੇ ਹਟੀ ਸੀਗੀ ਬੀਬੀ ਦੀ, ਬੀਬੀ ਨੂੰ ਪੁੱਛਣ ਸੀ ਕੈਮ ਆ ਕਿ ਕੈਮ ਹੋ ਗਈ ਬੀਬੀ ਹੁਣ। ਚਲੋ ਜੀ, ਕੱਢੀਏ ਹੁਣ ਆਪਾਂ ਵੀ ਧਾਰਾਂ, ਲੇਟ ਹੋਈ ਜਾਂਦੇ ਫਿਰ। ਲੋਕ ਦੀ ਕਾਹਤੋਂ ਹੁਣ
ਇਹ ਲੱਗਦੀ ਹੈ।
ਖਾ ਕੇ ਐਗ ਆ ਗਏ, ਹੁਣ ਫੁਲਕਾ ਨਹੀਂ ਖਾਣਾ?
ਹੈ ਹਾਂ, ਖਾਵਾਂਗੇ।
ਖਾਓਗੇ? ਦਾਲ ਬਣੀ ਆਈ ਤਾਂ ਮੂੰਗੀ ਦੀ ਵਧੀਆ।
ਹਾਏ ਲਿਆਓ।
ਹੂੰ ਲਓ ਜੀ, ਬੀਬੀ ਨੂੰ ਆਪਾਂ ਫੜਾਤੀ ਰੋਟੀ, ਹੁਣ ਵਾਰੀ ਪਾਪੇ ਦੀ। ਬਸ ਸਾਰਿਆਂ ਨੂੰ ਫੜਾ ਦਾਂਗੇ, ਫਿਰ ਆਪਣੀ ਵਾਰੀ। ਧਾਰਾਂ ਧੁਰਾਂ ਕੱਢਣ ਤੋਂ ਬਾਅਦ ਆਪਾਂ ਵਲੌਗ ਬਣਾਏ ਨੇ। ਤੋਂ ਪਹਿਲਾਂ ਬਾਪੂ ਵਰਗੇ ਆ ਬਾਪੂ ਵਰਗੇ ਆ ਕੇ ਵੇਖ ਕੇ ਉਹ ਹੱਸਣ ਲੱਗੇ ਨਾ, ਮੇਰਾ ਨਾ ਬਲੌਗਰ ਬਣਾਇਆ ਕਰੋ ਨਾ, ਬੈਲ ਗੁਰੂ ਵਲੌਗ, ਵਲੌਗ ਨਹੀਂ ਕਹਿਣਾ ਹੁੰਦਾ ਉਹਨਾਂ ਨੂੰ, ਬੈਲ ਗੁਰੂ ਮੇਰਾ ਨਾ ਬਣਾਇਆ ਕਰੋ। ਹਾਸੀ ਮਜ਼ਾਕ ਜਿਹਾ ਕਰੀ ਜਾਂਦੇ ਸੀ ਤੇ ਹਾਂ ਫੜਾਉਣੀ ਆ। ਤੇ ਫਿਰ ਬਸ ਉਹ ਗੱਲਾਂ ਗੁੱਲਾਂ ਹੀ ਕਰਕੇ ਚਲੇ ਗਏ। ਓਏ, ਜਦੋਂ ਉਹ ਨਹਾਉਣ ਲੱਗਦੇ ਆ ਨਾ, ਪਾਣੀ ਉਦੋਂ ਟੈਂਕੀ ਦੇ ਵਿੱਚ ਹੁੰਦਾ ਹੀ ਨਹੀਂਗਾ, ਜਦੋਂ ਵੀ ਨਹਾਉਣਗੇ ਉਹ। ਸ਼ਲਗਮ ਲਿਆਂਦੇ, ਸਬਜ਼ੀ ਬਣ ਜੂਗੀ ਹਨਾ ਬਾਬਾ।
ਪਤਾ ਨੀ, ਮੈਂ ਕਿਹਾ ਵੇਖੀ ਨੀ ਝੋਲੇ ਚ ਕੱਢ ਕੇ।
ਛੱਡਦੀ ਐ ਟੈਂਕੀ, ਆਹ ਮੋਟਰ। ਓਕੇ, ਸੁਣ ਗਿਆ ਮੈਨੂੰ। ਉਹਨਾਂ ਦਾ ਅੱਜ ਥਾਂ ਬਦਲਤਾ ਤੇ ਖੜਦੇ ਨਹੀਂ ਹੈਗੇ, ਰਿੰਗੀ ਜਾਂਦੀਆਂ। ਗੇਟ ਵੱਲ ਕੇ ਮੋੜੇ ਪਏ ਆ। ਲਓ ਜੀ, ਮਸਾਂ ਜਾ ਕੇ ਕਿਤੇ ਇਹਨਾਂ ਨੇ ਟਰਾਲੀ ਭਰੀ ਐ। ਅੱਜ ਗੱਡੀ ਬਾਹਰ ਖੜੀ ਐ। ਚਲੋ ਜਦੋਂ ਝੋਨੇ ਦੀ ਟਰਾਲੀਆਂ ਟਰੂਲੀਆਂ ਭਰੀਆਂ ਜਾਣਗੀਆਂ, ਫਿਰ ਸਾਰੇ ਸਾਧਨ ਆਪਦੇ ਥਾਂ ਥਾਂ ਹੀ ਹੋਣਗੇ। ਮੈਂ ਉਹਦਾ ਵਰਕ ਪਾਉਂਦੀ ਪਾਉਂਦੀ ਇੱਥੇ ਪਈ ਉਹਨਾਂ ਦੇ ਕਲਰ ਕੁਲਰ, ਕਾਪੀਆਂ ਵੀ ਨਹੀਂ ਚੱਕੀਆਂ ਮੈਂ ਵੀ। ਹੈਂ ਲਾਉਣੀ ਆ। ਮੰਮੀ ਨੇ ਦੋ ਵਾਰੀ ਰੋਟੀ ਬਣਾਉਂਦੇ ਬਣਾਉਂਦੇ ਹਟ ਗਏ, ਤਾਂ ਪਲੀਜ਼ ਰੋਟੀ ਖਾ ਲਓ, ਪਾਈ ਪਈ ਹੈ ਕਦੋਂ ਦੀ।
ਆ ਜਾ, ਆ ਜਾ, ਆ ਜਾ। ਮੈਂ ਤੇਲ ਦੇ ਸੱਤ ਲਾਉਣ ਕਿੱਥੇ ਮੇਰੇ ਵਾਲ ਖੁਸ਼ਕ ਹੋ ਜਾਣਗੇ।
ਬਾਅਦ ਚ ਲਗਾ ਲਓ ਰੋਟੀਆਂ, ਜਮਾ ਪਾਣੀ ਬਣ ਗਿਆ।
ਉਹ ਖੁਸ਼ਕ ਹੋ ਜਾਣਗੇ ਵਾਲ ਜਮਾਂ, ਖੁਸ਼ਕ ਹੋ ਜਾਣਗੇ ਵਾਲ।
ਅੱਜ ਬਣੀ ਹੈ ਦਾਲ, ਕਾਕੇ ਦਾਲ।
ਤੇਲ ਤਾਂ ਥੱਲੇ ਸੁੱਟਿਆ ਪਿਆ, ਨਿਕਲ ਗਿਆ ਸਾਰਾ, ਇੰਨਾ ਕੁ ਰਹਿ ਗਿਆ।
ਹਾਂਜੀ, ਕੋਈ ਗੱਲ ਨਹੀਂ, ਫਿਰ ਹੁਣ ਜਦੋਂ ਲਾਵਾਂਗੇ ਤਾਂ
ਉਹ ਮੈਂ ਉਹਦਾ ਹਟਕਾ ਹੋਈ ਨਹੀਂ।
ਇਹਨੂੰ ਤਾਂ ਮੁੱਕਣਾ ਹੀ ਹੈ, ਕਿੰਨਾ ਕੁ ਚਿਰ ਚੱਲੂਗਾ।
ਨਹੀਂ ਮੈਂ
ਸਮਰੀਤ ਕੌਰ, ਫੁਲਕਾ ਖਾ ਲਾ ਬਈ, ਮੈਂ ਭਾਂਡੇ ਮਾਂਜਣੇ ਹੈਗੇ, ਅੱਠ ਵੱਜਣ ਵਾਲੇ ਹੈਗੇ, ਫਿਰ ਆਪਾਂ ਹੋ ਜਾਣਾ।
ਬੱਲੇ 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 ਬੱਲੇ।
ਲਓ ਜੀ, ਟਾਈਮ ਹੋ ਗਿਆ ਨੌ ਦਾ ਤੇ ਆਪਾਂ ਨੌ ਵਜੇ, ਨੌ ਆਪਾਂ ਨੂੰ ਤਾਂ ਵੱਜ ਗਏ ਕਿਉਂਕਿ ਅੱਠ ਵਜੇ ਆਪਾਂ ਅੱਠ ਵੱਜ ਕੇ ਪੰਜ ਕੁ ਮਿੰਟਾਂ ਤੇ ਸ਼ਾਇਦ ਆਪਾਂ ਲਾਈਵ ਆਏ ਸੀਗੇ। ਬਹੁਤ ਸਾਰੀਆਂ ਭੈਣ ਭਰਾਵਾਂ ਭੈਣ ਭਰਾਵਾਂ ਨੇ ਭੈਣ ਭਰਾ ਆਪਣੇ ਨਾਲ ਜੁੜੇ ਸੀ, ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਤੇ ਵਧੀਆ ਜਾਣੀ ਕਿ ਆਪਣਾ ਵਲੌਗ ਲਾਈਵ ਰਿਹਾ ਤੇ ਬਹੁਤ ਭੈਣਾਂ ਸੀਗੀਆਂ ਜਿਹੜੇ ਨਵੇਂ ਆਪਣੇ ਨਾਲ ਜੁੜੇ ਸੀਗੇ, ਹਨਾ। ਤੇ ਨੀਂਦ ਆਈ ਜਾਂਦੀ ਹੈ, ਬਸ ਦੁੱਧ ਠਰਦਾ ਤੇ ਪੀ ਲਿਓ।
ਮਮਾ, ਨੀਂਦ ਆਈ ਜਾਂਦੀ ਹੈ।
ਤੇ ਬਸ ਇਦਾਂ ਹੀ ਤੁਸੀਂ ਹਨਾ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਆਪਣੇ ਵਲੌਗ ਨੂੰ।
ਮੈਂ ਰਾਤ ਨੂੰ ਖੋਆ ਖਾਣ ਲੱਗ ਗਈ।
ਖੋਆ ਖਾਣ ਲੱਗ ਗਈ, ਠੀਕ ਹੈ। ਤੇ ਆਪਣਾ ਬਲੌਗ ਨਾ ਅੱਜ ਬਹੁਤ ਘੱਟ ਬਣਿਆ ਹਨਾ। ਵੈਸੇ ਤਾਂ ਮੈਂ ਬਣਾਉਣਾ ਸੀ, ਜਿਵੇਂ ਮੈਨੂੰ ਲੱਗਦਾ ਸ਼ਾਇਦ ਮੈਂ ਪਹਿਲਾਂ ਵੀ ਦੱਸਿਆ ਸੀ, ਬਾਪੂ ਵਰਗੇ ਆਏ ਸੀਗੇ ਤੇ ਉਹ ਸੁਖਜਿੰਦਰ ਕੈਮਰੇ ਨੂੰ ਦੇਖ ਕੇ ਬਾਹਲਾ ਭੱਜੂ ਭੱਜੂ ਕਰਨ ਲੱਗ ਜਾਂਦਾ ਹਨਾ। ਬਾਪੂ ਨੇ ਗੱਲਾਂ ਤਾਂ ਬਹੁਤ ਸੋਹਣੀਆਂ ਸੁਣਾਈਆਂ ਸੀ ਹਾਸੀ ਵਾਲੀਆਂ, ਬਸ ਉਦੋਂ ਬਣਾਇਆ ਹੀ ਨਹੀਂ, ਫੋਨ ਅੰਦਰ ਪਿਆ ਸੀ, ਮੈਂ ਚੱਕਿਆ ਨਹੀਂ ਹੈਗਾ ਕਿਉਂਕਿ ਨਵਰੀਤ ਵਰਗੇ ਘਰੇ ਹੈ ਨਹੀਂ ਸੀਗੇ। ਜੇ ਇਹ ਹੁੰਦੇ ਤਾਂ ਬਣਾਉਣ ਲੱਗ ਜਾਂਦੇ ਆ, ਬਾਪੂ ਇਹਨਾਂ ਨਾਲ ਹੱਸੀ ਖੇਡੀ ਜਾਂਦਾ। ਫਿਰ ਮੈਂ ਕੈਮਰਾ ਜਿਹਾ ਚੱਕਿਆ ਨਹੀਂ ਹੈਗਾ, ਸੰਗ ਜੀ ਗਈ ਚੱਲ ਕਾਹਨੂੰ। ਤੇ ਪਰ ਗੱਲਾਂ ਬਾਤਾਂ ਬਾਪੂ ਨੇ ਬਹੁਤ ਵਧੀਆ ਸੁਣਾਈਆਂ ਸੀਗੀਆਂ ਹਾਸੀ ਵਾਲੀਆਂ, ਤੇ ਤੁਸੀਂ ਵੀ ਜ਼ਰੂਰ ਹੱਸਦੇ ਹੋ ਗੱਲਾਂ ਸੁਣ ਕੇ। ਤੇ ਚਲੋ ਇਹ ਤੋਂ ਬਾਅਦ ਜਦੋਂ ਵੀ ਹੁਣ ਆਪਣੇ ਇੱਧਰ ਆਉਣਗੇ ਤਾਂ ਆਪਾਂ ਉਹਨਾਂ ਦਾ ਵਲੌਗ ਆ ਜਿਹੜਾ ਜ਼ਰੂਰ ਬਣਾਵਾਂਗੇ। ਤੇ ਹੁਣ ਆਪਾਂ ਇਸ ਦੇ ਨਾਲ ਹੀ ਆਪਾਂ ਆਪਣੇ ਵਲੌਗ the and ਕਰਦੇ ਹਾਂ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜੇ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।
ਦਾਦੀ ਜੀ, ਕੀ ਕਰੀ ਜਾਂਦੇ ਹੋ?
ਰੀਲ ਭਰ ਕੇ ਹਟੇ ਫਿਰ ਕੀ।
ਦਾਦੀ ਦਾ ਸੂਟ ਸਿਉਣਾ।
ਹਾਂ, ਕੁੜਤੀ ਸਿਉਣੀ ਲੱਗ।